ਨਡਾਲਾ 'ਚ ਅੱਗ ਲੱਗਣ ਨਾਲ ਪੈਂਤੀ ਟਰਾਲੀਆਂ ਸਟੋਰ ਕੀਤੀ ਹੋਈ ਤੂੜੀ ਸੜ ਕੇ ਹੋਈ ਸੁਆਹ। ਬੀਤੀ ਪੰਦਰਾਂ ਮਈ ਦੇਰ ਸ਼ਾਮ ਆਈ ਤੇਜ਼ ਹਨੇਰੀ ਕਾਰਨ ਖੇਤਾਂ 'ਚ ਲੱਗੀ ਅੱਗ ਕਾਰਨ ਸ਼ੈੱਡ ਅੰਦਰ ਸਟੋਰ ਕੀਤੀ ਤੂੜੀ ਸੜ ਕੇ ਸੁਆਹ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼ਿਵ ਚਰਨ ਪੁੱਤਰ ਮਾਸਟਰੀ ਬਨਾਰਸੀ ਵਾ ਬਨਾਰਸੀ ਦਾਸ ਵਾਸੀ ਨਡਾਲਾ ਨੇ ਦੱਸਿਆ ਕਿ ਉਸਨੇ ਆਪਣੇ ਨਿਹਾਲਗੜ੍ਹ ਰੋਡ ਸਥਿਤ ਡੇਰੇ ਤੇ ਲਗਭਗ ਪੈਂਤੀ ਟਰਾਲੀਆਂ ਤੂੜੀ ਸਟੋਰ ਕਰਕੇ ਰੱਖੀ ਹੋਈ ਸੀ ਅਤੇ ਕੱਲ੍ਹ ਉੱਥੇ ਨਾਲ ਦੇ ਖੇਤ ਵਾਲੇ ਵਿਅਕਤੀ ਵੱਲੋਂ ਆਪਣੇ ਖੇਤਾਂ 'ਚ ਕਣਕ ਦੀ ਰਹਿੰਦ ਖੂੰਹਦ ਨੂੰ ਅੱਗ ਲਗਾਈ ਹੋਈ ਸੀ, ਪਰ ਜਦੋਂ ਦੇਰ ਰਾਤ ਆਈ ਰਾਤ ਹਨੇਰੀ ਆਈ ਤਾਂ ਉਹ ਅੱਗ ਭੜਕ ਕੇ ਸਾਡੀ ਸਟੋਰ ਕੀਤੀ ਹੋਈ ਤੂੜੀ ਨੂੰ ਪੈ ਗਈ, ਜਿਸ ਕਾਰਨ ਤੂੜੀ ਅੱਗ ਦੇ ਭਾਂਬੜ 'ਚ ਤਬਦੀਲ ਹੋ ਗਈ। ਸ਼ਿਵ ਨੇ ਦੱਸਿਆ ਕਿ ਡੇਰੇ ਤੇ ਰਹਿੰਦੇ ਪ੍ਰਵਾਸੀ ਮਜ਼ਦੂਰਾਂ ਨੇ ਘਟਨਾ ਸੰਬੰਧੀ ਮੈਨੂੰ ਜਾਣਕਾਰੀ ਦਿੱਤੀ ਅਤੇ ਇਸ ਦੌਰਾਨ ਮੈਂ ਫਾਇਰ ਬ੍ਰਿਗੇਡ ਵਾਲੇ ਨੂੰ ਕਾਲ ਕੀਤਾ। ਇਸ ਦੌਰਾਨ ਫਾਇਰ ਬ੍ਰਿਗੇਡ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। ਉਹਨਾਂ ਦੱਸਿਆ ਕਿ ਪਰ ਅੱਗ ਅਜੇ ਵੀ ਹੌਲੀ-ਹੌਲੀ ਜਿਹੜੀ ਆ ਧੁਖ ਰਹੀ ਹੈ ਅਤੇ ਸਾਰੀ ਤੂੜੀ ਸੜ ਕੇ ਸੁਆਹ ਹੋ ਗਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਦਾ ਇਨਸਾਫ ਹੋਣਾ ਚਾਹੀਦਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਸ਼ਿਵ ਚਰਨ ਨੇ ਦੱਸਿਆ ਕਿ
ਹਾਂਜੀ ਭਾਈ, ਕਿਸ ਤਰ੍ਹਾਂ ਅੱਗ ਲੱਗੀ, ਕਿੱਦਾਂ ਲੱਗਾ ਪਤਾ ਤੁਹਾਨੂੰ?
ਇਹ ਅੱਗ ਜੀ, ਅਸੀਂ ਪਿੰਡ ਸੀ ਤੇ ਪ੍ਰਵੀਨ ਕੁਮਾਰ ਨੇ ਸਾਡੇ ਕੋਠੇ ਦੇ ਨਾਲ ਹੀ ਅੱਗ ਲਾਈ ਏ
ਹੂੰ ਹੂੰ
ਤੇ ਉਹ ਅੱਗ ਜਿਹੜੀ ਉੱਡ ਕੇ ਹਵਾ ਨਾਲ ਸ਼ੈੱਡ ਦੇ ਵਿੱਚ ਵੜ ਗਈ।
ਹੂੰ
ਠੀਕ ਹੈ ਜੀ। ਸਾਨੂੰ ਜਦੋਂ ਬਾਅਦ ਚ ਭਈਆਂ ਦਾ ਇੱਥੋਂ ਫੋਨ ਗਏ ਨੇ ਪਿੰਡੋਂ, ਅਸੀਂ ਭੱਜੇ ਹਾਂ, ਆਉਂਦਿਆਂ ਨੂੰ ਵੇਖਿਆ ਸਾਰੇ ਸ਼ੈੱਡ ਨੂੰ ਅੱਗ ਲੱਗੀ ਹੋਈ ਏ। ਉਹ ਤੁਸੀਂ ਫੋਟੋ 'ਚ ਵੇਖ ਹੀ ਲਿਆ ਤੇ ਅਜੇ ਵੀ ਅੱਗ ਪੂਰੀ ਮੱਚਣ ਡਈ ਏ।
ਹੂੰ ਕਿੰਨਾ ਨੁਕਸਾਨ ਹੋ ਗਿਆ ਗੱਲ ਕਰੀਏ?
ਨੁਕਸਾਨ ਲਗਭਗ ਡੇਢ ਪੌਣੇ ਦੋ ਲੱਖ ਦਾ ਨੁਕਸਾਨ ਹੋ ਜਾਣਾ।
ਕਿੰਨੀਆਂ ਟਰਾਲੀਆਂ ਤੂੜੀ ਸੀ?
ਪੈਂਤੀ ਟਰਾਲੀਆਂ ਤੂੜੀ ਦੀਆਂ ਸੀ ਜੀ। ਬਾਕੀ ਆ ਤੁਸੀਂ ਵੇਖ ਹੀ ਲਿਆ ਸ਼ੈੱਡ ਦਾ ਉਤਲਾ ਸਾਰਾ ਗਾਡਰ ਗੂਡਰ, ਕੰਧਾਂ ਕੁੰਧਾਂ ਸਭ ਅਜੇ ਪਾੜ ਜਾਣੀਆਂ।
ਹੂੰ ਕਿੰਨੇ ਕੁ ਵਜੇ ਦੀ ਗੱਲ ਰਾਤ ਦੀ?
ਇਹ ਤਕਰੀਬਨ ਗੱਲ ਨੌ, ਸਾਢੇ ਅੱਠ, ਪੌਣੇ ਨੌ ਦੀ ਕਰੀਬ ਦੀ ਗੱਲ ਹੈ।
ਕੀ ਫਾਇਰ ਬ੍ਰਿਗੇਡ ਦੀ ਗੱਡੀਆਂ ਗੁੱਡੀਆਂ ਆਈਆਂ ਇੱਥੇ?
ਹਾਂਜੀ, ਫਾਇਰ ਬ੍ਰਿਗੇਡ ਦੀਆਂ ਗੱਡੀ ਆਈ ਸੀ, ਦੋ ਆਈਆਂ ਸੀ, ਇੱਕ 'ਚ ਤਾਂ ਪਾਣੀ ਹੈ ਨਹੀਂ ਸੀ, ਉਹ ਛੋਟੀ ਸੀ ਤੇ ਵੱਡੀ ਆਈ, ਉਹਦੇ ਨਾਲ ਤਿੰਨ ਟੈਂਕ ਅਸੀਂ ਇੱਥੇ ਜਨਰੇਟਰ ਚਲਾ ਕੇ ਪ- ਭਰੀ ਗਏ, ਨਾਲੋਂ ਨਾਲ ਉਹਨਾਂ ਨੇ ਪੂਰਾ ਪਾਣੀ ਪਾਇਆ, ਪਰ ਅੱਗ ਅਜੇ ਤੱਕ ਨਹੀਂ ਬੁੱਝੀ।
ਹੂੰ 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 ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਚਾਹੁੰਦੇ ਹਾਂ ਵੀ ਇਨਸਾਫ ਦੀ ਮੰਗ ਕਰਨੇ ਆ, ਹੋਰ ਅਸੀਂ ਕੀ ਕਹਿਣਾ ਚਾਹੁੰਦੇ ਹਾਂ ਜੀ।
ਹੂੰ ਪੁਲਿਸ ਨੂੰ ਦੱਸਿਆ ਇਸ ਬਾਰੇ?
ਪੁਲਿਸ ਨੂੰ ਬਸ ਹੁਣ ਇਤਲਾਹ ਕਰਨ ਲੱਗੇ ਆ ਜੀ। ਹਾਂਜੀ, ਫਾਇਰ ਬ੍ਰਿਗੇਡ ਵਾਲਿਆਂ ਨੇ ਸਾਡੀ ਮਤਲਬ ਅੱਗ ਜਦੋਂ ਬੁਝਾਈ, ਉਦੋਂ ਜਾਣ ਤੋਂ ਬ- ਅ, ਲੱਗਿਆ ਉਹਨਾਂ ਇਹ ਗੱਲ ਕਹੀ ਵੀ ਜਦੋਂ ਤੁਸੀਂ ਅਸੀਂ ਤੁਹਾਨੂੰ ਸਵੇਰੇ ਫਾਈਲ ਤਿਆਰ ਕਰ ਦਿਆਂਗੇ ਤੇ ਤੁਸੀਂ ਜਾ ਕੇ ਤੇ ਐਸਡੀਐਮ ਦੇ ਪੇਸ਼ ਹੋ ਜਾਇਓ ਤੇ ਨਾਲੇ ਪੁਲਿਸ ਨੂੰ ਰਿਪੋਰਟ ਕਰ ਦਿਆ ਜੀ।
ਠੀਕ ਹੈ।
ਠੀਕ ਹੈ ਜੀ।
ਹਾਂਜੀ।